ਜੈ ਵਾਲਮੀਕੀ ਜ ਜਿਹੜਾ ਭਾਰਤ ਦਾ ਨਾ ਸੰਵਿਧਾਨ ਨਰਮਤਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਪੂਰੇ ਜੋਰ-ਸ਼ੋਰ ਨਾਲ ਮਨਾਇਆ ਜਾ ਰਿਹਾ ਹੈ ਪਰ ਬਟਾਲਾ ਦੇ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਕਮੇਟੀ ਵੱਲੋਂ ਅਜਤਲੀ ਗੇਟ ਦੇ ਵਿੱਚ ਸਮੂਹ ਸਾਥੀਆਂ ਦੇ ਨਾਲ ਕਪੂਰੀ ਗੇਟ ਦੇ ਵਿੱਚ ਸਮੂਹ ਸਾਥੀਆਂ ਦੇ ਨਾਲ ਬਾਬਾ ਸਾਹਿਬ ਜੀ ਨੂੰ ਫੁੱਲ ਭੇਟ ਕੀਤੇ ਗਏ ਮਾਲਾਵਾਂ ਭੇਟੀਆਂ ਦਿੱਤੀਆਂ ਔਰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਵੰਡੀਆਂ ਗਿਆ ਔਰ ਸਾਥੀਆਂ ਵੱਲੋਂ ਪੂਰੇ ਜੋਰ ਸ਼ੋਰ ਨਾਲ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਏਜੰਸੀਆਂ ਵੱਲੋਂ ਜਾਂ ਇੱਕ ਖਾਲਸਥਾਨੀ ਸਮਰਥਕ ਪੰਨੂ ਇਹਨੇ ਕਿਹਾ ਸੀ ਕਿ 14 April ਦੇ ਵਿੱਚ ਬਾਬਾ ਸਾਹਿਬ ਜੀ ਦਾ ਮੇਦਗਰਜੀ ਦਾ ਜਨਮ ਦਿਨ ਨਹੀਂ ਮਨਾਉਣ ਦੇਵਾਂਗੇ ਜਾਂ ਬਤਾਂ ਨੂੰ ਤੋੜਨ ਦੀ ਕੋਈ ਕੋਸ਼ਿਸ਼ ਕੀਤੀ ਜਾਏਗੀ ਸਗੋਂ ਇਸ ਵਾਰ ਵੱਧ ਚੜ ਕੇ ਪੂਰੇ ਹਿੰਦੁਸਤਾਨ ਚ ਨਹੀਂ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਜੀ ਦੀ ਜਨਮ ਦਿਨ ਨੂੰ ਮਨਾਇਆ ਗਿਆ ਵਾ ਔਰ ਮੈਂ ਆਪਣੇ ਵੱਲੋਂ ਆਪਣੀ ਸੰਘਰਸ਼ ਕਮੇਟੀ ਵੱਲੋਂ ਆਪਣੇ ਅਸੀਂ ਸਮਾਜ ਵੱਲੋਂ ਪੂਰੀ ਦੁਨੀਆ ਵਿੱਚ ਵੱਸਦੇ ਲੋਕਾਂ ਨੂੰ ਬਾਬਾ ਸਾਹਿਬ ਦੀ ਜਨਮ ਦਿਨ ਦੀਆਂ ਮੁਬਾਰਕਾਂ ਦਿੰਨਾ ਵਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭਾਰਤ ਸੰਸਾਰ ਦੇ ਵਿੱਚ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਮਹਾਪੁਰਸ਼ ਨੇ ਜਨਮ ਲਿੱਤਾ ਜਨਮ ਤੋਂ ਬਾਅਦ ਸਮਾਜਿਕ ਸਦਭਾਵਨਾ ਦਾ ਜਿਹੜਾ ਕਿਸੇ ਦਾ ਭੇਦ ਭਾਵ ਜਿਹੜਾ ਵਾ ਉਹ ਮਟਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਉਹ ਜਨਮ ਜਿਨ੍ਹਾਂ ਦਾ ਅੱਜ ਡਾਕਟਰ ਭੀਮrao ਅੰਬੇਦਕਰ ਜੀ ਦਾ ਆਪਾਂ ਮਨਾ ਰਹੇ ਆ ਉਹ ਮਹਾਪੁਰਸ਼ ਜਿਨ੍ਹਾਂ ਦੀ ਦੇਣ ਆ ਸੰਵਿਧਾਨ ਨਿਰਮਾਤਾ ਬਣਾਓ ਅੱਜ ਉਹਨਾਂ ਦਾ ਜਨਮ ਦਿਨ ਆਪਾਂ ਮਨਾ ਰਹੇ ਆ ਜਿਵੇਂ ਕਿ ਜਿਹੜੀ ਘਟਨਾ 2 ਤਰੀਕ ਤੇ ਘਟਿਤ ਹੋਈ ਸੀ ਅੱਜ ਅੱਜ ਆਪਾਂ ਵੇਖਦੇ ਪਏ ਆਂ ਅਲੱਗ-ਅਲੱਗ ਜਥੇ ਬੰਦੀਆਂ ਬਾਬਾ ਸਾਹਿਬ ਦੀ ਜੀ ਮੂਰਤੀ ਤੇ ਆਨ ਕੇ ਉਹਨਾਂ ਨੂੰ ਸ਼ਰਦਾ ਸੁਮਨ ਜਿਹੜੇ ਭੇਡ ਕਰਦੇ ਪਏ ਆਂ ਬੜੀਆਂ ਰੌਣਕਾਂ ਜੜੀਆਂ ਵਾਂ ਉਹ ਲੱਗੀਆਂ ਪਈਆਂ ਵਾਂ ਜੋ ਮਨਸੂਬੇ ਬਾਲੀ ਜੜੀਆਂ ਤਾਕਤਾਂ ਹੀ ਉਹਨਾਂ ਦੀ ਇਹ ਇਹ ਪੂਰੇ ਪੰਜਾਬ ਚ ਪੂਰੇ ਵਰਲਡ ਦੇ ਵਿੱਚ ਮਾਹੌਲ ਖਰਾਬ ਹੋਏਗਾ ਤਾਂ ਕਿ ਇਹਨਾਂ ਦਾ ਜਿਹੜਾ ਜਨਮ ਦਿਹਾੜਾ ਜਿਹੜਾ ਵਾ ਉਹ ਬਣਾਇਆ ਨਾ ਜਾਵੇ ਪਰ ਉਸ ਦੇ ਵਪਰੀਤ ਉਲਟ ਹੋਇਆ ਵਾ ਮੈਂ ਅੱਜ ਮਹਿਸੂਸ ਕਰਦਾ ਪਿਆ ਵਾਂ ਵੀ ਮਹੱਲੇ ਮਹੱਲੇ ਦੇ ਵਿੱਚ ਕਰਾ ਕਰਾਂ ਦੇ ਵਿੱਚ ਬਾਬਾ ਸਾਹਿਬ ਦੀਆਂ ਜੀ ਫੋਟੋਆਂ ਵਾ ਰੱਖ ਕੇ ਆਪਣੇ ਜਿਹੜੇ ਸਾਡੇ ਉਹ ਇਸਤ ਦੇਵਤਾ ਵਾ ਘਰ ਘਰ ਜਿਹੜਾ ਉਹਨਾਂ ਦੇ ਜਾਂਦੇ ਨੇ ਜਿਹੜਾ ਵਾ ਉਹ ਅੱਜ ਮਨਾਇਆ ਜਾਂਦਾ ਬਹੁਤ ਹੀ ਜ਼ਿਆਦਾ ਪ੍ਰੋਗਰਾਮ ਜਿਹੜੇ ਆ ਜਿੱਥੇ ਬੰਦਿਆਂ ਵੱਲੋਂ ਅੱਜ ਕਿਤੇ ਹੋਏ ਨੇ ਨਾਲ ਹੀ ਮੈਂ ਕਹਾਂਗਾ ਵੀ ਜੋ ਸਰਕਾਰ ਨੂੰ ਚਾਹੀਦਾ ਹੈ ਸਖਤ ਤੋਂ ਸਖਤ ਕਦਮ ਜਿਹੜਾ ਵਾ ਸਰਕਾਰ ਨੂੰ ਚੁਕਣਾ ਚਾਹੀਦਾ ਵਾ ਵੀ ਜਿਹੜੀਆਂ ਘਟਨਾ ਦੋ ਤਰੀਕ ਤੇ ਹੋਈਆਂ ਸੀ ਉਹ ਆਉਣ ਵਾਲੇ ਟਾਈਮ ਦੇ ਵਿੱਚ ਨਾ ਹੋਣ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਐਸਸੀ ਭਾਈਚਾਰੇ ਦੇ ਜਿਹੜੇ 34 ਐਮਐਲਏ ਆ ਉਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਇਹ ਜਿਹੜੇ ਮੂਰਤੀ ਦੀ ਜਿਹੜੀ ਆ ਅਪਮਾਨਨਾ ਜਿਹੜੀ ਕੀਤੀ ਹੋਈ ਸੀ ਉਹਦੇ ਉੱਤੇ ਵੀ ਕੋਈ ਕਾਨੂੰਨ ਜਿਹੜਾ ਵਾ ਉਹ ਲੈ ਕੇ ਆਣ ਸਖਤ ਤੋਂ ਸਖਤ ਜਾਂ ਵੀ ਜਿਹੜੇ ਅਪਰਾਧੀ ਫੜੇ ਜਾਂਦੇ ਆ ਜਿਵੇਂ ਕਿ ਨਸ਼ੇ ਦੇ ਵਿੱਚ ਜਿਹੜੇ ਆ ਲੋਕਾਂ ਦੇ ਘਰ ਘਰ ਜਿਹੜੇ ਢਾਈ ਜਾਂਦੇ ਆ ਕਿਉਂਕਿ ਉਹ ਘਰ ਬਰਬਾਦ ਜਿਹੜੇ ਆ ਕਰਦੇ ਆ ਲੋਕਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਾਉਂਦੇ ਆ ਉਸੇ ਹੀ ਤਰਜ਼ ਦੇ ਉੱਤੇ ਜਿਹੜਾ ਵੀ ਕੋਈ ਵੀ ਅਨਸਰ ਭਗਵਾਨ ਦੀ ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਕਰਦਾ ਵਾ ਉਹਦੇ ਵੀ ਘਰ ਤੇ ਜਿਹੜੇ ਉਹ ਬਲਡੋਜ਼ਰ ਜ਼ਰੂਰ ਚੱਲਨੇ ਚਾਹੀਦੇ ਆ ਤਾਂ ਕਿ ਜਿਹੜੀ ਆ ਉਹਨਾਂ ਨੂੰ ਨਕੇਲ ਪਵੇ ਤੇ ਕੋਈ ਵੀ ਆਉਣ ਵਾਲੇ ਟਾਈਮ ਦੇ ਵਿੱਚ ਐੋਜੀ ਗੁਸਤਾਖੀ ਜਿਹੜੀ ਆ ਉਹ ਨਾ ਕਰ ਸਕੇ ਇਸ ਦੇ ਨਾਲ ਹੀ ਮੈਂ ਅੱਜ ਸਾਡੇ ਡੀਐਸਪੀ ਸਾਹਿਬ ਸੰਜੀਵ ਜੀ ਆਏ ਹੋਏ ਹੀ ਮੈਂ ਆਪਣੇ ਵੱਲੋਂ ਆਪਣੇ ਭਗਵਾਨ ਵਾਲਮੀਕ ਸੰਘਰਸ਼ ਕਮੇਟੀ ਵੱਲੋਂ ਉਹਨਾਂ ਦਾ ਜੀ ਆਇਆਂ ਵਾ ਤੇ ਆਪਣੇ ਵੱਲੋਂ ਤੇ ਆਪਣੇ ਸੰਘਰਸ਼ ਕਮੇਟੀ ਦੇ ਮੈਂਬਰ ਉਸ ਮੂਹ ਮੈਂਬਰਾਂ ਵੱਲੋਂ ਲੱਖ ਲੱਖ ਵਧਾਈ ਡਾਕਟਰ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਤੇ ਸ਼ਹਿਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਦਿਨਾਂ ਹਾਂਜੀ 바ਵਾ ਸਾਹਿਬ ਸ਼੍ਰੀ ਵੀ ਭਰਾਵਾ ਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਅੱਜ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇੱਥੇ ਜਿਹੜੀ ਆਪਣਾ ਬਟਾਲਾ ਕਪੂਰੀ ਗੇਟ ਬਾਵਾ ਸਾਹਿਬ ਦੀ ਜਿਹੜੀ ਇੱਥੇ ਪ੍ਰਤੀਮਾ ਲੱਗੀ ਆ ਉਥੇ ਆਪਣੇ ਆਪਣੇ ਸਾਰੇ ਪਿਆਰ ਵਜੋਂ ਜਾਂ ਉਹਨਾਂ ਨੂੰ ਸ਼ਰਦਾ ਸੁਮਨ ਉੱਤੇ ਭੇਟ ਕਰਦੇ ਨੇ ਅੱਜ ਮੈਂ ਭਗਵਾਨ ਵਾਲਮੀਕ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਉਹਨਾਂ ਨੂੰ ਜਿਹੜੇ ਸ਼ਰਦਾ ਸੁਮਨ ਆ ਅਰਪਤ ਕਰਨ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਜਿਹਦੇ ਚ ਉਹਨਾਂ ਨੇ ਮੈਨੂੰ ਵੀ ਬੁਲਾਇਆ ਸੀ ਤੇ ਮੈਂ ਤੇ ਹਮੇਸ਼ਾ ਹੀ ਉਹਨਾਂ ਦੇ ਨਾਲ ਆ ਬੁਲਾਉਂਦੇ ਨਾ ਬੁਲਾਉਂਦੇ ਮੈਂ ਫੇਰ ਵੀ ਇੱਥੇ ਹੀ ਹਾਜ਼ਰ ਆਂਗਾ ਬਾਕੀ ਬਾਵਾ ਸਾਹਿਬ ਦੇ ਜਿਸ ਤਰ੍ਹਾਂ ਦੀਆਂ ਨਿਸ਼ਾਨ ਨਿਰਦੇਸ਼ ਜਾ ਇਸ ਤਰੀਕੇ ਨਾਲ ਉਹਨਾਂ ਨੇ ਸੰਵਿਧਾਨ ਦੇ ਨਾਲ ਪੂਰੇ ਦੇਸ਼ ਨੂੰ ਇੱਕ ਸੂਤਰ ਚ ਬੰਨ੍ਹਿਆ ਉਹਦਾ ਤੇ ਦੇਨ ਦਿੱਤਾ ਨਹੀਂ ਜਾ ਸਕਦਾ ਤੇ ਸਮਾਜ ਨੂੰ ਤੇ ਹੈ ਹੀ ਆ ਪੂਰੇ ਇੰਡੀਆ ਨੂੰ ਹੀ ਉਹਨਾਂ ਦੀ ਜਿਹੜੀ ਇਹ ਦਾਤ ਆ ਉਹਦਾ ਹਮੇਸ਼ਾ ਹੀ ਸਾਰਾ ਦੇਸ਼ ਰਿਣੀ ਰਹੇਗਾ